ਹਾਂਜੀ ਭਰਾ ਮੇਰੇ ਉਹ ਵੀਡੀਓ ਇੱਕ ਵਾਰ ਸੁਣਿਓ ਜਰੂਰ ਤੇ ਫਿਰ ਕਰਦੇ ਆਂ ਸਾਰੀ ਗੱਲਬਾਤ ਅੱਗੇ ਜਦੋਂ ਬੰਦਾ ਕਤਲ ਹੁੰਦਾ 300 ਬੰਦਾ ਨਾਲ ਪੈਂਦਾ ਜਾਂਦਾ ਉਹ ਕੰਮ ਦੀ ਤਰੀਕ ਹੁੰਦੀ ਪਿਓ ਪੁੱਤ ਰਹਿ ਜਾਂਦਾ ਜਿਹੜੀ ਇਹ ਗੱਲ ਬੰਦੇ ਨੇ ਕਹੀਏ ਵਾਕਿਆ ਬਿਲਕੁਲ ਸੱਚੀ ਗੱਲ ਕਹੀਏ 100% ਸੱਚੀ ਗੱਲ ਹੈ ਮੈਂ ਤੁਹਾਨੂੰ ਕਹਿਣਾ ਚਾਹਣਾ ਵੀ ਭਰਾ ਮੇਰੇ ਕਿਸੇ ਪਾਰਟੀ ਦੇ ਪਿੱਛੇ ਲੱਗ ਕੇ ਕਿਸੇ ਲੀਡਰ ਦੇ ਪਿੱਛੇ ਲੱਗ ਕੇ ਕਿਤੇ ਐਵੇਂ ਐਵੇਂ ਦਾ ਪੰਗਾ ਨਾ ਲਿਆ ਕਰੋ ਕਿਸੇ ਵੀ ਐਵੇਂ ਮੰਨ ਲਓ ਮੁੰਡਿਆਂ ਦੇ ਵਿੱਚ ਰਲ ਮਿਲ ਕੇ ਮਨ ਲਓ ਸ਼ਾਵਾ ਸ਼ਾਵਾ ਦੇ ਵਿੱਚ ਨਾ ਜਦੋਂ ਕਰ ਦਿੰਦੇ ਨੇ ਬੱਲੇ ਬੱਲੇ ਤੂੰ ਤਾਂ ਬਹੁਤ ਹੈ ਬਾਈ ਤੇਰੇ ਤਾਂ ਬਹੁਤ ਦਲੇਰੀ ਹੈ ਤੇ ਸ਼ਾਵਾ ਸ਼ਾਵਾ ਕਰਕੇ ਤੇ ਮੰਨ ਲਓ ਤੁਹਾਨੂੰ ਫੁੱਲੀ ਦੇਈ ਜਾਂਦੇ ਨੇ ਤੇ ਤੁਸੀਂ ਮੰਨ ਲਓ ਵੱਡੇ ਵੱਡੇ ਕੰਮ ਕਰ ਦਿੰਦੇ ਜੇ ਤੇ ਉਦੋਂ ਤਾਂ ਹੋ ਜਾਂਦਾ ਮਿੱਤਰਾ ਤੇ ਪਰ ਜਦੋਂ ਬਾਅਦ ਚ ਸਿਰ ਤੇ ਪੈ ਜਾਂਦੀ ਨਾ ਇਹਦੇ ਕਹਿਣ ਤਰ੍ਹਾਂ ਪਹਿਲੋ ਜਦੋਂ ਕੰਮ ਹੁੰਦਾ ਉਦੋਂ ਤਾਂ 300 ਜਣਾ ਨਾਲ ਹੁੰਦਾ ਸ਼ਾਵਾ ਸ਼ਾਵਾ ਕਰਨ ਨੂੰ ਵੀ ਬੱਲੇ ਤੇਰੇ ਜਿਹੜਾ ਸੁਰਮਾ ਹੀ ਨਹੀਂ ਹੈ ਨੀ ਜੰਮਿਆ ਕੋਈ ਤੇ ਜਦੋਂ ਫਿਰ ਮਿੱਤਰਾ ਹੁਕਮ ਦੀਆਂ ਤਰੀਕਾਂ ਪੈਂਦੀਆਂ ਨੇ ਉਦੋਂ ਕੋਈ ਨਹੀਂ ਲੱਭਦਾ ਕੋਈ ਮੰਨ ਲਓ ਕੇਲਿਆਂ ਦੀ ਦਰਜਨ ਨਹੀਂ ਲੈ ਕੇ ਮਕਰ ਪਹੁੰਚਦਾ ਬਾਅਦ ਚ ਕੋਈ ਕੋਈ ਨਹੀਂ ਜੇ ਖੜਦਾ 100 ਦੇ ਵਿੱਚੋਂ ਕੋਈ ਇੱਕ ਦੋ ਹੀ ਨੇ ਜਿਹੜੇ ਭੈਣ ਭਰਾਵਾਂ ਤਰ੍ਹਾਂ ਨਾਲ ਨਿਭਦੇ ਨੇ ਤੇ ਨਹੀਂ ਤਾਂ ਮਿੱਤਰੋ ਕੋਈ ਨਹੀਂ ਜੇ ਬਾਅਦ ਚ ਖੜਦਾ ਸਿਰ ਤੇ ਆਪਦੇ ਦੰਤ ਤੇ ਤੇ ਆਪਣੇ ਸਿਰ ਤੇ ਭੁਗਤਨੀਆਂ ਪੈਂਦੀਆਂ ਨੇ ਜ਼ਿਆਦਾਤਰ ਤਾਂ ਤੁਹਾਡੂ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜਦੋਂ ਤੁਹਾਡੇ ਤੇ ਕੋਈ ਐਵੇਂ ਦੀ ਮੁਸੀਬਤ ਬਣ ਗਈ ਨਾ ਜ਼ਿਆਦਾਤਰ ਬੰਦਿਆਂ ਨੇ ਤੁਹਾਡੇ ਪਿੰਡ ਦੇ ਵਿੱਚੋਂ ਜਾਂ ਆਣ ਗਵਾਂਡ ਦੇ ਵਿੱਚੋਂ ਅੰਦਰੋਂ ਅੰਦਰ ਹੀ ਖੁਸ਼ ਹੋਣਾ ਬਹੁਤ ਵਧੀਆ ਹੋ ਗਿਆ। ਉਹਨਾਂ ਦੀ ਅੱਖ ਤੁਹਾਡੀ ਜ਼ਮੀਨ ਤੇ ਹੋਊਗੀ। ਤੁਹਾਡੇ ਮਾਲ ਡੰਗਰ ਤੇ ਹੋਊਗੀ, ਤੁਹਾਡੇ ਕੋਈ ਗੱਡੀ, ਟਰੈਕਟਰ ਤੇ ਹੋਊਗੀ ਵੀ ਚੱਲ ਵਧੀਆ ਕੋਹਣਾ ਕੋਈ ਸ਼ਾਦਾ ਸਾਨੂੰ ਮਿਲੂਗਾ। ਐਵੇਂ ਵਿਹਲੀ ਹਵਾ ਦੇ ਵਿੱਚ ਸ਼ਾਵਾ-ਸ਼ਾਵਾ ਦੇ ਵਿੱਚ ਆਪਦਾ ਨੁਕਸਾਨ ਨਾ ਕਰਾ ਲਿਆ ਕਰੋ। ਕੁਝ ਨਹੀਂ ਪਿਆ ਇਹੋ ਜੀਆਂ ਚੀਜ਼ਾਂ ਦੇ ਵਿੱਚ। ਕਰ ਸਕਦੇ ਜੇ ਤੇ ਆਪਣੀ ਮੰਨ ਲਓ ਮਿਹਨਤ ਕਰਿਆ ਕਰੋ ਆਪਣੇ ਪਰਿਵਾਰ ਦੇ ਨਾਲ। ਆਪਣੇ ਪਰਿਵਾਰ ਦੇ ਵਿੱਚ ਜਿਹੜੀ ਤੁਸੀਂ ਮਿਹਨਤ ਕਰੋਗੇ ਉਹ ਤੁਹਾਨੂੰ ਤੇ ਤੁਹਾਡੇ ਆਉਣ ਵਾਲੇ ਬੱਚਿਆਂ ਨੂੰ ਤੁਹਾਨੂੰ ਉਹਦਾ ਫਾਇਦਾ ਹੋਊਗਾ ਜ਼ਿੰਦਗੀ ਤੁਹਾਡੀ ਸੌਖੀ ਨਿਕਲੂਗੀ ਜਿਹੜੀ ਐਵੇਂ ਮਗਰ ਦੱਬੀ ਫਿਰਦੇ ਜੇ ਸ਼ਵਾ ਸ਼ਵਾ ਕਰਦੇ ਫਿਰਦੇ ਜੇ ਉੱਤੇ ਚੱਕ ਚਕਾ ਕੇ ਵੱਡੇ ਵੱਡੇ ਪੰਗੇ ਲੈ ਲੈਂਦੇ ਤੇ ਬਾਅਦ ਚ ਮਿੱਤਰੋ ਵਾਕਿਆ ਹੀ ਹੁਕਮੰਦੀਆਂ ਤਰੀਕਾਂ ਦੇ ਸਿਰਫ ਜਨ ਤੁਸੀਂ ਰਹੋਗੇ ਜਾਂ ਤੁਹਾਡਾ ਪਰਿਵਾਰ ਰਹਿ ਜਾਊਗਾ ਨਾਲ ਹੋਰ ਕਿਸੇ ਨਹੀਂ ਲੱਭਣਾ ਇੱਥੋਂ ਤੱਕ ਕਿ ਸੱਜਣ ਪਿਆਰੋ ਤੁਹਾਡੀ ਜਿਹੜੀ ਜ਼ੁਬਾਨ ਤਪਰਾਉਣ ਲਈ ਵੀ ਬੰਦਾ ਨਹੀਂ ਤੁਹਾਨੂੰ ਛੇਤੀ ਮਿਲਣਾ ਇਹ ਵੀ ਗਾਰੰਟੀ ਜੇ ਮੇਰੀ ਬਚੋ ਮੈਂ ਤੁਹਾਨੂੰ ਇਹ ਕਹਿੰਨਾ ਬਚੋ ਜਿੰਨਾ ਬਾਈ ਸਕਦੇ ਜੇ ਇਹ ਬਿਲਕੁਲ 100% ਸੱਚੀ ਗੱਲ ਹੈ ਐਵੇਂ ਦੀਆਂ ਚੀਜ਼ਾਂ ਦੇ ਵਿੱਚ ਕੱਖ ਨਹੀਂ ਪਿਆ ਇਹ ਬੱਲੇ ਬੱਲੇ ਥੋੜੇ ਟਾਈਮ ਦੀ ਹੁੰਦੀ ਹੈ ਤੇ ਭੁਤਣੀਆਂ ਜ਼ਿੰਦਗੀ ਭਰ ਪਈਆਂ ਉਮਰਾਂ ਲੰਘ ਜਾਂਦੀਆਂ ਬੰਦੇ ਦੀ ੱੱਕੇ ਖਾਂਦੇਆਂ ਦੀਆਂ ਕਚਹਿਰੀਆਂ 'ਚ ਠੀਕ ਹੈ ਤੇ ਜਿਹੜੇ ਮੇਰੀ ਗੱਲ ਨਾਲ ਸਹਿਮਤ ਹੋਏ ਨਾ ਵੀ ਐਵੇਂ ਦੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਆਪਣਾ ਬਚ ਕੇ ਰਹਿਣਾ ਚਾਹੀਦਾ ਵੀਡੀਓ ਦੀ ਸਪੋਰਟ ਕਰਿਓ ਲਾਈਕ ਤੇ ਆਪੋ ਆਪਣੇ ਸੁਝਾਅ ਜ਼ਰੂਰ ਦਿਓ ਕਮੈਂਟਾਂ ਰੀ ਵੀ ਬਿਲਕੁਲ ਸੱਚੀ ਗੱਲ ਹੈ ਕਿ ਨਹੀਂ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਹੁੰਦੇ ਨੌਜਵਾਨ ਪੀੜ੍ਹੀ ਤੇ ਠੀਕੇ ਜਿਹੜੇ ਅੱਜ ਕੱਲ ਦਾ ਆਪਣੇ ਮਾਪਿਆਂ ਨੂੰ ਪੱਲੇ ਨਹੀਂ ਬੰਨਦੇ ਬਾਹਰ ਤੁਰੇ ਫਿਰਦੇ ਨੇ ਕਹਿੰਦੇ ਵੀ ਬਸ ਅਸੇ ਹੀ ਆ ਉਹਨਾਂ ਤੱਕ ਜ਼ਰੂਰ ਭੇਜਿਓ ਸ਼ਾਇਦ ਉਹਨਾਂ ਦੇ ਦਿਮਾਗ 'ਚ ਕੁਝ ਵੱਡ ਜੇ ਠੀਕੇ ਐਂਡ ਤੇ ਆਉਣਾ ਕੰਮ ਤੇ ਤੁਹਾਡੇ ਮਾਪਿਓ ਨੇ ਤੁਹਾਡੇ ਆਪਣੇ ਵਾਈਫ ਨੇ ਤੁਹਾਡੇ ਬੱਚਿਆਂ ਨੇ ਕਿਸੇ ਹੋਰ ਕੰਮ ਨਹੀਂ ਜੀ ਆਉਣਾ ਜਿਉਂਦੇ ਵਸਦੇ ਰਹੋ ਮਿਲਦੇ ਆ ਨਵੀਂ ਵੀਡੀਓ ਨਾਲ ਸਸਿਕਾ